ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ, ਤੁਸੀਂ ਦੇਖ ਰਹੇ ਹੋ amritparsar। Amritparsar ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਦਰਸ਼ਕਾਂ ਨਾਲ ਸਾਂਝ ਪਵਾ ਰਹੇ ਹਾਂ ਇੱਕ ਅਜਿਹੀ ਵੀਡੀਓ ਦੀ ਜੋ ਕਿ ਸਿੱਖ ਪੰਥ ਲਈ, ਸਿੱਖ ਸਮੁਦਾਇ ਲਈ ਸਾਰੀ ਦੁਨੀਆ 'ਚ ਬਹੁਤ ਮਹੱਤਤਾ ਰੱਖਦੀ ਹੈ। ਇਹ ਵੀਡੀਓ ਦੀ ਰਿਕਾਰਡਿੰਗ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀਤੀ ਗਈ ਅਤੇ ਇਸ ਨੂੰ ਕਰਾਇਆ ਗਿਆ ਰਿਕਾਰਡ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ। ਜਿਸ ਟਾਈਮ ਇਹ ਵੀਡੀਓ ਰਿਕਾਰਡ ਹੋਈ, ਉਸ ਟਾਈਮ ਉਹ ਹਲੇ ਮੁਅੱਤਲ ਨਹੀਂ ਕੀਤੇ ਗਏ ਸੀ। ਇੱਕ ਦਿਨ ਪਹਿਲੇ ਉਹਨਾਂ ਨੇ ਇਹ ਵੀਡੀਓ ਰਿਕਾਰਡ ਕਰਾਈ ਹੈ ਔਰ ਬੜੀ ਦੁੱਖ ਹਿਰਦੇ ਨਾਲ ਉਹਨਾਂ ਨੇ ਵੀਡੀਓ ਰਿਕਾਰਡ ਕਰਾਈ ਹੈ। ਸਾਡੇ ਕਈ ਦਰਸ਼ਕਾਂ ਨੇ ਮੰਗ ਕੀਤੀ ਬਾਹਰਲੇ ਮੁਲਕਾਂ ਵਾਲਿਆਂ ਨੇ ਕਿ ਜੇਕਰ ਉਹ ਵੀਡੀਓ ਜਿਹੜੀ ਹੈ ਤੁਸੀਂ ਆਪਣੇ ਚੈਨਲ ਉੱਪਰ ਚੜ੍ਹਾਓ ਤੇ ਤਾਂ ਜੋ ਦੇਖ ਸਕਣ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਦੋਂ ਸਿੱਖ ਕੌਮ ਨੂੰ ਸੰਬੋਧਿਤ ਕੀਤਾ ਤਖ਼ਤ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਸਮੇਂ ਉਹਨਾਂ ਨੇ ਕੀ ਕੁਝ ਕਿਹਾ। ਬਹੁਤੀ ਲੰਬੀ ਵੀਡੀਓ ਨਹੀਂ, ਪਰ ਫੇਰ ਵੀ ਤੁਹਾਨੂੰ ਸਬਰ ਨਾਲ ਦੇਖਣੀ ਪਊਗੀ। ਦਸ ਬਾਰਾਂ ਮਿੰਟ ਦੀ ਵੀਡੀਓ ਹੈ ਔਰ ਮੈਂ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ। ਇਸ ਤੋਂ ਅਗਲੇ ਦਿਨ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਯਾਨੀ ਐਗਜ਼ੈਕਟਿਵ ਕਮੇਟੀ ਨੇ ਉਹਨਾਂ ਨੂੰ ਮੁਅੱਤਲ ਕਰਤਾ ਪੰਦਰਾਂ ਦਿਨਾਂ ਲਈ। ਉਹਨਾਂ ਦੀਆਂ ਸਾਰੀਆਂ ਜਿਹੜੀਆਂ ਪਾਵਰ ਸੀ ਉਹ ਵਿਡਰਾ ਕਰ ਲਈਆਂ ਅਤੇ ਉੱਥੋਂ ਦੇ ਹੀ ਹੈੱਡ ਗ੍ਰੰਥੀ ਸਾਹਿਬਾਨ ਨੂੰ ਸਪੁਰਦ ਕਰਤੀਆਂ ਕਿ ਹੁਣ ਉਹ ਜਥੇਦਾਰ ਦੀ ਸਾਰੀ ਜੋ ਮਰਿਆਦਾ ਤੇ ਕਾਰਵਾਈ ਹੈ ਰੋਜ਼ਾਨਾ ਉਹ ਕਰਨਗੇ। ਪਰ ਇਹ ਵੀਡੀਓ ਸੁਣ ਕੇ ਤੁਹਾਨੂੰ ਕਈ ਅਜਿਹੇ ਤੱਥ ਪਤਾ ਲੱਗਣਗੇ ਜੋ ਤੁਹਾਡੇ ਲਈ ਜਾਣਕਾਰੀ 'ਚ ਹੋਣੇ ਜ਼ਰੂਰੀ ਹੈ। ਔਰ ਇਸ ਵੀਡੀਓ 'ਤੇ ਅਸੀਂ ਬਹੁਤਾ ਕਮੈਂਟ ਨਹੀਂ ਕਰਨਾ, ਤਾਂ ਜੋ ਤੁਸੀਂ ਸਿੱਧੀ ਵੀਡੀਓ ਸੁਣੋ। ਅਸੀਂ ਸਿਰਫ ਇਹ ਕਹਿਣਾ ਹੈ ਕਿ ਇਹ ਜੋ ਉਹਨਾਂ ਵਿਰੁੱਧ ਕਾਰਵਾਈ ਕੀਤੀ ਹੈ ਤੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ ਤੇ ਪੰਦਰਾਂ ਦਿਨਾਂ 'ਚ ਜੋ ਉਹਨੇ ਰਿਪੋਰਟ ਦਿੱਤੀ ਹੈ, ਇਹ ਵਿਵਾਦਾਂ ਦੇ ਘੇਰੇ ਵਿੱਚ ਆ ਗਈ ਹੈ। ਉਹਦੇ ਕਈ ਕਾਰਨ ਆ। ਇੱਕ ਤਾਂ ਕਾਰਨ ਇਹ ਹੈ ਕਿ ਬਿਕਰਮ ਮਜੀਠੀਆ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਸਾਲੇ ਹਨ, ਹਰਸਿਮਰਤ ਕੌਰ ਦੇ ਭਰਾ ਹਨ, ਉਹਨਾਂ ਦਾ ਉਸ ਮੀਟਿੰਗ ਵਿੱਚ ਹਾਜ਼ਰ ਹੋਣਾ ਕੋਈ ਵਾਜਬ ਨਹੀਂ ਸੀ। ਉਹਨਾਂ ਨੇ ਸਾਰੇ ਮੈਂਬਰਾਂ ਨੂੰ ਨਿੱਜੀ ਤੌਰ ਤੇ ਕੀ ਕਿਹਾ, ਉਹ ਹਜੇ ਤੱਕ ਬਾਹਰ ਨਹੀਂ ਆਇਆ, ਪਰ ਇਹ ਦੱਸਿਆ ਜਾਂਦਾ ਕਿ ਉਹ ਜੋ ਸੁਨੇਹਾ ਲਿਆਏ ਸੀ, ਕਿਸ ਤੋਂ ਲਿਆਏ ਸੀ ਇਹ ਵੀ ਨਹੀਂ ਪਤਾ। ਉਹ ਜੋ ਉਹਨਾਂ ਨੇ ਸੁਨੇਹਾ ਦਿੱਤਾ ਉਸ ਮੁਤਾਬਕ ਉਹ ਕਾਰਵਾਈ ਹੋਈ ਹੈ। ਦੂਸਰੀ ਗੱਲ ਇਹ ਹੈ ਕਿ ਇਸ ਕਾਰਵਾਈ ਨਾਲ ਇਹ ਪਤਾ ਲੱਗਾ ਕਿ ਹਰਜਿੰਦਰ ਸਿੰਘ ਧਾਮੀ ਜੋ ਪ੍ਰਧਾਨ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਸਹਿਮਤ ਨਹੀਂ ਸੀ। ਇਸ ਕਰਕੇ ਇੱਕ ਜਥੇਦਾਰ ਸਾਹਿਬਾਨ ਨੂੰ ਮੁਅੱਤਲ ਕਰਕੇ ਉਹਨਾਂ ਨੇ ਪ੍ਰੈਸ ਨਾਲ ਗੱਲ ਕਰਨ ਦੀ ਥਾਂ ਉੱਥੋਂ ਭੱਜਣ ਦੀ ਹੀ ਠੀਕ ਸਮਝਿਆ, ਉੱਥੋਂ ਚਲੇ ਗਏ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਪ੍ਰੈਸ ਨਾਲ। ਤਾਂ ਇਹ ਪ੍ਰੈਸ ਨਾਲ ਗੱਲ ਤਿੰਨ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਔਰ ਐਸ ਜੀ ਪੀ ਸੀ ਦੇ ਜਨਰਲ ਸੈਕਟਰੀ ਨੇ ਕੀਤੀ। ਪਰ ਇਸ ਉੱਪਰ ਵੀ ਹੁਣ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਕਿਸਮ ਦੀ ਕਾਰਵਾਈ ਤੇ ਜਿੰਨੀ ਹੋ ਗਈ ਹੈ, ਬਾਕੀ ਤੇ ਰੋਕ ਲਾਤੀ। ਉਹਨਾਂ ਦਾ ਇਹ ਕਹਿਣਾ ਹੈ ਕਿ ਵੀ ਇਹ ਜਿਹੜੀ ਜਥੇਦਾਰ ਦੀ ਇਨਕੁਆਇਰੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇ ਮੈਂਬਰ ਨਹੀਂ ਕਰ ਸਕਦੇ। ਅਸੀਂ ਹਲੇ ਇਸ ਵਿਵਾਦ ਵਿੱਚ ਨਹੀਂ ਪੈਂਦੇ ਕਿ ਜੋ ਗਿਆਨੀ ਰਘਬੀਰ ਸਿੰਘ ਜੀ ਕਹਿ ਰਹੇ ਹਨ ਉਸ ਵਿੱਚ ਕਿੰਨਾ ਕੁ ਦਲੀਲ ਹੈ, ਲਾਜਿਕ ਹੈ, ਜਾਂ ਜੋ ਕਾਰਵਾਈ ਉਹਨਾਂ ਨੇ ਕੀਤੀ ਹੈ ਉਹ ਤਾਂ ਗਲਤ ਹੈ, ਕਿਉਂਕਿ ਜਥੇਦਾਰ ਨੂੰ ਉਹ ਨਹੀਂ ਇਨਕੁਆਇਰੀ ਆਰਡਰ ਕਰ ਸਕਦੇ ਅਤੇ ਮੈਂਬਰਾਂ ਵੱਲੋਂ ਇਨਕੁਆਇਰੀ ਤੇ ਹੋਣੀ ਨਹੀਂ ਚਾਹੀਦੀ। ਇਹ ਤਾਂ ਇਹਦੇ ਬਾਰੇ ਇੱਕ ਰਾਏ ਪੰਥ ਵਿੱਚ ਇਹ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੁਝ ਵੱਡੀ ਗਿਣਤੀ 'ਚ, ਯਾਨੀ ਪੰਜ ਕਹਿ ਲਓ, ਤਿੰਨ ਕਹਿ ਲਓ, ਉਹਨਾਂ ਦੀ ਇੱਕ ਕਮੇਟੀ ਬਣਾ ਕੇ ਪਹਿਲੇ ਇਨਕੁਆਇਰੀ ਕਰਾਉਣੀ ਚਾਹੀਦੀ ਸੀ ਕਿ ਜੋ ਉਹਨਾਂ 'ਤੇ ਦੋਸ਼ ਹਨ ਉਹਨਾਂ ਦਾ ਜਦੋਂ ਨਿਰੀਖਣ ਹੋ ਜਾਂਦਾ, ਉਹਨਾਂ ਦਾ ਉਹਨਾਂ ਦੀ ਜੋ ਉਹਦੇ ਵਿੱਚੋਂ ਵਿਦਵਾਨਾਂ ਦੀ ਕਮੇਟੀ ਨੂੰ ਲੱਗਦਾ ਉਹਨਾਂ ਦੀਆਂ ਰੈਕਮੈਂਡੇਸ਼ਨਾਂ, ਉਸ ਤੋਂ ਬਾਅਦ ਉਹਨਾਂ ਨੂੰ ਤੇ ਜੋ ਵੀ ਕਾਰਵਾਈ ਦੀ ਸਿਫਾਰਿਸ਼ ਉਹ ਕਮੇਟੀ ਕਰਦੀ ਜਾਂ ਉਸ ਰਿਪੋਰਟ ਦੇ ਆਧਾਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਕਮੇਟੀ ਜੋ ਵੀ ਫਿਰ ਕਾਰਵਾਈ ਵਾਜਬ ਸਮਝਦੀ, ਉਹ ਰਿਪੋਰਟ 'ਤੇ ਆਧਾਰ ਹੋਣੀ ਚਾਹੀਦੀ ਸੀ। ਇਹ ਨਹੀਂ ਪਹਿਲੇ ਤੁਸੀਂ ਉਹਨਾਂ ਨੂੰ ਮੁਅੱਤਲ ਕਰ ਦਿਓ, ਫਿਰ ਤਿੰਨ ਮੈਂਬਰੀ ਕਮੇਟੀ ਕਰ ਦਿਓ। ਜਦੋਂ ਤੁਸੀਂ ਮੁਅੱਤਲ ਕਰਤਾ ਤਾਂ ਤੁਸੀਂ ਪ੍ਰਾਈਮਾ ਫਸਾਈ ਕਬੂਲ ਕਰ ਲਿਆ ਕਿ ਉਹਨਾਂ 'ਤੇ ਲੱਗੇ ਦੋਸ਼ ਜਿਹੜੇ ਉਹ ਸੱਚੇ ਹਨ। ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਹਨ, ਉਹਨਾਂ ਨੂੰ ਤੁਸੀਂ ਦੋਸ਼ੀ ਕਰਾਰ ਤੇ ਦੇ ਦਿੱਤਾ। ਸੋ ਇਹ ਸਾਰਾ ਜੋ ਪ੍ਰਕਿਰਿਆ ਹੋਈ ਹੈ, ਕਿਉਂਕਿ ਉੱਥੇ ਬਿਕਰਮ ਮਜੀਠੀਆ ਘੁੰਮਦੇ ਸੀ ਅੰਦਰ ਮੀਟਿੰਗ ਵਿੱਚ ਵੀ, ਤਾਂ ਇਹ ਬੜੀ ਇੱਕ ਸ਼ੱਕ ਦੀ ਨਿਗਾਹ ਵਿੱਚੋਂ ਲੰਘ ਰਹੀ ਹੈ। ਜਥੇਦਾਰ ਸਾਹਿਬ ਨੂੰ ਮੁਅੱਤਲ ਕਰਨਾ ਜਾਂ ਉਹਨਾਂ ਨੂੰ ਬਰਖਾਸਤ ਕਰਨਾ, ਇਹਦਾ ਇੱਕ ਪ੍ਰੋਪਰ ਪ੍ਰੋਸੀਜਰ ਹੋਣਾ ਚਾਹੀਦਾ ਹੈ, ਜਿਹੜਾ ਕਿ ਵੇਦਾਂਤੀ ਸਾਹਿਬ ਜਦੋਂ ਸੀਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਸਿਫਾਰਿਸ਼ ਕੀਤੀ ਸੀ ਐਸ ਜੀ ਪੀ ਸੀ ਨੂੰ, ਆਦੇਸ਼ ਦਿੱਤਾ ਸੀ ਐਜ਼ ਏ ਜਥੇਦਾਰ ਕਿ ਵੀ ਤੁਸੀਂ ਇਹ ਨਿਯਮ ਜਿਹੜੇ ਨੇ ਉਹਨਾਂ ਨੂੰ ਉਲੀਕੋ ਅਤੇ ਤਨਖਾਹ ਤੇ ਹੋਰ ਬਣਦੇ ਜੋ ਸਹੂਲਤਾਂ ਉਹਨਾਂ ਦੀਆਂ, ਉਹਨਾਂ ਨੂੰ ਤੁਸੀਂ ਦੇਖੋ। ਇੱਥੇ ਮੈਂ ਇਹ ਦੱਸ ਦੇਣਾ ਚਾਹੁੰਦਾ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੱਗ ਰਿਹਾ ਸੀ ਬੜੀ ਦੇਰ ਦਾ ਕਿ ਉਹਨਾਂ ਨੂੰ ਹੁਣ ਇਹਨਾਂ ਨੇ ਹਟਾ ਦੇਣਾ, ਇਸ ਕਰਕੇ ਉਹ ਪਹਿਲੇ ਆਪਣਾ ਬਠਿੰਡੇ ਵਿੱਚ ਉਹਨਾਂ ਦਾ ਜਿਹੜਾ ਘਰ ਹੈ, ਜਿਹਨੂੰ ਲੋਕ ਕਹਿੰਦੇ ਨੇ ਜੀ ਬੜਾ ਛੋਟਾ ਹੈ, ਜਥੇਦਾਰ ਦੇ ਰੁਤਬੇ ਮੁਤਾਬਕ ਨਹੀਂ, ਉਹਦੇ 'ਚੋਂ ਆਪਣਾ ਸਮਾਨ ਲੈ ਕੇ ਸ਼ਿਫਟ ਕਰ ਗਏ। ਦੂਜਾ, ਉਹਨਾਂ ਨੇ ਜਿਹੜੀਆਂ ਐਸ ਜੀ ਪੀ ਸੀ ਦੇ ਵੱਲੋਂ ਐਜ਼ ਏ ਜਥੇਦਾਰ ਜਿਹੜੀ ਉਹਨਾਂ ਨੂੰ ਕਾਰਾਂ ਮਿਲੀਆਂ ਸੀ, ਉਹ ਵੀ ਵਾਪਸ ਭੇਜਤੀਆਂ। ਦੂਸਰਾ, ਜਿਹੜੀ ਐਸ ਜੀ ਪੀ ਸੀ ਦੀ ਟਾਸਕ ਫੋਰਸ ਦੇ ਤਿੰਨ ਚਾਰ ਜਾਂ ਪੰਜ ਬੰਦੇ, ਐਗਜ਼ੈਕਟ ਫਿਗਰ ਨਹੀਂ ਪਤਾ, ਜਿਹੜੇ ਉਹਨਾਂ ਦੀ ਅਤੇ ਉਹਨਾਂ ਦੇ ਘਰ ਦੀ ਜਿਹੜੀ ਸੀ ਸਿਕਿਉਰਿਟੀ ਕਰਦੇ ਸੀਗੇ, ਉਹ ਵੀ ਉਹਨਾਂ ਨੇ ਵਾਪਸ ਭੇਜ ਦਿੱਤੇ। ਸੋ ਉਹਨਾਂ ਨੂੰ ਦਿਖਦਾ ਸੀ ਕਿ ਉਹਨਾਂ ਨੂੰ ਹੁਣ ਇੱਥੇ ਉਹਨਾਂ ਨੇ ਰੱਖਣਾ ਨਹੀਂ, ਇਸ ਲਈ ਉਹਨਾਂ ਨੇ ਬਾਇੱਜ਼ਤ ਪਹਿਲੇ ਹੀ ਦਰਕਿਨਾਰਾ ਕਰਨਾ ਸ਼ੁਰੂ ਆਰੰਭ ਕਰਤਾ ਸੀ। ਪਰ ਇਹ ਵੀਡੀਓ ਜਿਹੜੀ ਹੈ, ਇਹ ਅਸੀਂ ਤੁਹਾਡੇ ਲਈ ਆਏ ਹਾਂ। ਹੁਣ ਅਸੀਂ ਲਾਉਂਦੇ ਹਾਂ ਵੀਡੀਓ। ਇਸ ਵੀਡੀਓ ਨੂੰ ਸੁਣੋ ਅਤੇ ਤੁਸੀਂ ਆਪਣੇ ਆਪ ਉਹਨਾਂ ਬਾਰੇ ਫੈਸਲਾ ਕਰੋ, ਕਿਉਂਕਿ ਜਿਹੜੇ ਬੰਦੇ ਨੂੰ ਉਹਨਾਂ ਦਾ ਸਾਂਢੂ ਕਿਹਾ ਜਾਂਦਾ, ਉਸ ਨੂੰ ਡਾਈਵੋਰਸ ਹੋ ਚੁੱਕਾ ਹੈ ਔਰ ਉਸ ਲੜਕੀ ਨੇ ਅੱਗੋਂ ਦੂਜਾ ਵਿਆਹ ਕਰਾ ਲਿਆ ਅਤੇ ਇਸ ਜੋ ਦੋਸ਼ ਲਗਾ ਰਿਹਾ, ਇਸ ਨੇ ਵੀ ਹੋਰ ਵਿਆਹ ਕਰਾ ਲਿਆ। ਸੋ ਸਾਂਢੀ ਵਾਲਾ ਜਿਹੜਾ ਪ੍ਰਾਪੇਗੰਡਾ ਜਥੇਦਾਰ ਸਾਹਿਬ ਦੇ ਵਿਰੁੱਧ ਸੋਸ਼ਲ ਮੀਡੀਆ ਉੱਤੇ ਇੱਕ I T cell ਕਰ ਰਿਹਾ, ਵੱਖ-ਵੱਖ ਥਾਂ ਤੇ ਉਹਨੂੰ ਗੱਡੀ 'ਚ ਬਿਠਾ ਕੇ ਸਤਾਰਾਂ ਸਾਲ ਪੁਰਾਣੇ ਕੇਸ ਦੀ ਮੁੜ nterview ਕਰ ਰਿਹਾ ਔਰ ਉਸ ਨੂੰ ਅੱਗੇ ਜਿਹੜਾ ਆਨਲਾਈਨ ਲੋਕਾਂ ਨੂੰ ਦਿਖਾ ਰਿਹਾ, ਕਿਉਂਕਿ ਇਸ ਕੇਸ ਦੀ ਇਨਕੁਆਇਰੀ ਟਾਸਕ ਫੋਰਸ ਨੇ ਕੀਤੀ ਸੀ ਅਤੇ ਉਸ ਦੀ ਰਿਪੋਰਟ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਬਮਿਟ ਵੀ ਕੀਤੀ ਸੀ। ਉਹਦੇ ਵਿੱਚ ਉਹਨਾਂ ਵਿਰੁੱਧ ਕੁਝ ਵੀ ਨਹੀਂ ਪਾਇਆ ਗਿਆ। ਹੁਣ ਸੁਣੋ ਤੁਸੀਂ ਇਹ ਵੀਡੀਓ, ਜਿਹਦੇ ਵਿੱਚ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਭਾਵੁਕ ਵੀ ਹਨ ਅਤੇ ਉਹਨਾਂ ਦੇ ਅੱਖਾਂ ਵੀ ਗਿੱਲੀਆਂ ਹੋ ਜਾਂਦੀਆਂ ਹਨ। ਤੁਸੀਂ ਇਹ ਦ੍ਰਿਸ਼ ਸਾਰਾ ਆਪ ਦੇਖ ਸਕਦੇ ਹੋ।
ਪਾਵਨ ਪਵਿੱਤਰ ਸਥਾਨ ਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਦੀ ਮੌਜੂਦਗੀ ਦੇ ਵਿੱਚ ਔਰ ਸੰਗਤ ਦੀ ਹਾਜ਼ਰੀ ਦੇ ਵਿੱਚ ਮੈਂ ਕੁਝ ਗੱਲਾਂ ਆਪਣੇ ਸਤਿਗੁਰੂ ਨਾਲ ਸਾਂਝੀਆਂ ਕਰਨਾ ਚਾਹੁੰਦਾ। ਆਪ ਜਾਣਦੇ ਹੋ ਕਿ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ, ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ, ਇੱਕ ਫੈਸਲਾ ਕੀਤਾ। ਉਸ ਤੋਂ ਬਾਅਦ ਇੱਕ ਵਿਸ਼ੇਸ਼ ਟੋਲੇ ਵੱਲੋਂ ਮੈਨੂੰ ਬਹੁਤ ਭੱਦੇ ਢੰਗ ਦੇ ਨਾਲ ਟਰੋਲ ਕੀਤਾ ਗਿਆ ਔਰ ਇੱਕ ਵਿਅਕਤੀ ਮੁਕਤਸਰ ਦਾ ਰਹਿਣ ਵਾਲਾ, ਉਹਨੂੰ ਮੇਰੇ ਖਿਲਾਫ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਗਿਆ ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਏ, ਮੈਂ ਉਹਨਾਂ ਦੋਸ਼ਾਂ ਦਾ ਖੁਲਾਸਾ ਅੱਜ ਪੰਜ ਪਿਆਰੇ ਸਾਹਿਬਾਨ ਤੇ ਸੰਗਤ ਦੀ ਹਾਜ਼ਰੀ 'ਚ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਇਸ ਸਥਾਨ ਤੋਂ ਆਪਣੇ ਸਤਿਗੁਰੂ ਨਾਲ ਸਾਂਝਾ ਕਰਨਾ ਚਾਹੁੰਦਾ। ਇਹ ਦੋ ਹਜ਼ਾਰ ਛੇ ਸੱਤ ਦਾ ਮਾਮਲਾ ਹੈ। ਉਹਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ। ਸਤਿਗੁਰੂ ਜੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਆਪ ਜਾਣਦੇ ਹੋ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ। ਜੇ ਮੈਂ ਵਿਚੋਲਾ ਹੋਇਆ ਜਾਂ ਹੋਵਾਂ ਤਾਂ ਸਤਿਗੁਰੂ ਮੈਂ ਤੇਰੇ ਦਰ ਦਾ ਦੇਣਦਾਰ ਹਾਂ। ਮੇਰੇ ਸਹੁਰੇ ਪਰਿਵਾਰ ਨੇ ਪੁੱਛਿਆ ਜ਼ਰੂਰ ਸੀ ਕਿ ਲੜਕਾ ਠੀਕ ਹੈ, ਅਸੀਂ ਰਿਸ਼ਤਾ ਕਰ ਦਈਏ। ਮੈਂ ਕਿਹਾ ਕਰ ਦਿਓ, ਵਧੀਆ ਲੜਕਾ ਹੈ। ਦੂਸਰਾ, ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਪਹਿਲਾਂ ਵੀ ਬਹੁਤ ਕੰਪਲੇਂਟਾਂ ਕੀਤੀਆਂ ਸੀ। ਮੈਂ ਸਤਿਗੁਰੂ ਜੀ ਆਪ ਜੀ ਦੀ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਸੱਤ ਦੇ ਵਿੱਚ ਉਸਨੇ ਇੱਕ ਕੰਪਲੇਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਸੀ, ਸਾਡੇ ਕਿਸੇ ਰਿਸ਼ਤੇਦਾਰ ਦੀ ਚੁੱਕ ਚਾ ਕੇ।
ਤੇ ਉਸ ਦਰਖਾਸਤ ਦੇ ਉੱਤੇ ਫਲਾਈਂਗ ਵਿਭਾਗ ਨੇ ਪੜਤਾਲ ਕੀਤੀ ਸੀ। ਸਾਡੇ ਕੁਆਟਰਾਂ ਦੇ ਵਿੱਚੋਂ ਪੁੱਛਿਆ ਗਿਆ ਸੀ, ਸਾਡੇ ਆਂਢੋ ਗੁਆਂਢੋਂ ਪੁੱਛਿਆ ਗਿਆ ਸੀ, ਸਟਾਫ ਨੂੰ ਪੁੱਛਿਆ ਗਿਆ ਸੀ। ਉਸ ਫਲਾਈਂਗ ਵਿਭਾਗ ਨੇ ਕੀ ਰਿਪੋਰਟ ਦਿੱਤੀ, ਕੀ ਨਹੀਂ ਦਿੱਤੀ, ਮੈਨੂੰ ਨਹੀਂ ਪਤਾ, ਪਰ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਬਤੌਰ ਗ੍ਰੰਥੀ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ nterview ਦੇਣ ਗਿਆ। ਮੇਰੀ ਫਾਈਲ ਫਰੋਲੀ ਹੋਣੀ ਹੈ, ਕਿਉਂਕਿ ਨਿਯਮ ਹੈ ਫਾਈਲ ਫਰੋਲੀ ਜਾਂਦੀ ਹੈ, ਜਿਹਦੇ ਤੇ ਇਹਦੇ ਸੰਗੀਨ ਦੋਸ਼ ਹੋਣ ਉਹਨੂੰ nterview ਲਈ ਨਹੀਂ ਬੁਲਾਇਆ ਜਾਂਦਾ। ਮੈਨੂੰ nterview ਲਈ ਬੁਲਾਇਆ ਗਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਸੌਂਪੀ। ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੇਰੀ ਫਾਈਲ ਫਰੋਲੀ ਹੋਣੀ ਹੈ। ਜੇ ਫਲਾਈਂਗ ਵਿਭਾਗ ਨੇ ਮੈਨੂੰ ਝੂਠਾ ਸਾਬਤ ਕੀਤਾ ਹੋਇਆ ਜਾਂ ਕੀਤਾ ਹੁੰਦਾ ਤੇ ਉਹ ਜ਼ਰੂਰ ਉਹਨਾਂ ਦੀ ਨਜ਼ਰੀ ਪਿਆ ਹੋਣਾ। ਮੈਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਨਹੀਂ ਸੀ ਕਰਨਾ ਜੇ ਮੇਰੀ ਫਾਈਲ ਦੇ ਵਿੱਚੋਂ ਦੋਸ਼ ਹੁੰਦੇ ਤਾਂ। ਫਿਰ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਸੰਭਾਲੀ। ਇੱਕ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਸਰਕਾਰੀ ਦਰਬਾਰੇ ਆਪਣੀ ਪਹੁੰਚ ਦੇ ਨਾਲ ਜਿੰਨੀਆਂ ਉਹਨੇ ਮੇਰੇ ਖਿਲਾਫ ਸ਼ਿਕਾਇਤਾਂ ਕੀਤੀਆਂ ਉਹ ਸਾਰੀਆਂ ਰੁਕਵਾਈਆਂ। ਮੈਂ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਸੀ, ਕਥਾਵਾਚਕ ਸੀ। ਔਰ ਸਤਿਗੁਰੂ ਜੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੇ ਉਹਨੇ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਤਾਂ ਕੋਈ ਨਾ ਕੋਈ ਸਿਪਾਹੀ, ਕੋਈ ਅਫਸਰ, ਕੋਈ ਮੇਰੀ ਪੜਤਾਲ ਕਰਨ ਵਾਸਤੇ ਆਇਆ ਹੁੰਦਾ। ਜਿੰਨਾ ਚਿਰ ਮੈਂ ਮੁਕਤਸਰ ਰਿਹਾ, ਮੇਰੀ ਪੜਤਾਲ ਕਰਨ ਵਾਸਤੇ ਸਿਰਫ ਦੋ ਹਜ਼ਾਰ ਸੱਤ ਦੇ ਫਲਾਈਂਗ ਵਿਭਾਗ ਦੇ ਅਧਿਕਾਰੀਆਂ ਤੋਂ ਬਿਨਾਂ ਕੋਈ ਮੇਰੇ ਪਾਸ ਨਹੀਂ ਪੁੱਜਿਆ ਔਰ ਨਾ ਹੀ ਮੈਂ ਕਿਸੇ ਨੂੰ ਫੋਨ ਕੀਤਾ ਹੈਗਾ। ਜਦੋਂ ਮੇਰੇ ਖਿਲਾਫ ਸ਼ਿਕਾਇਤ ਹੀ ਕੋਈ ਨਹੀਂ ਗਈ ਤੇ ਮੈਂ ਫੋਨ ਕਿਹਨੂੰ ਕਰਨਾ ਸੀ, ਮੈਂ ਰੁਕਾਉਣੀ ਕਿੱਥੇ ਸੀ? ਨਾਲੇ ਮੇਰੇ ਉਸ ਵਕਤ ਹਸਤੀ ਕੀ ਸੀ ਕਿ ਉੱਚ ਪੱਧਰ ਤੇ ਜਾ ਕੇ ਮੈਂ ਉਹਦੀਆਂ ਦਿੱਤੀਆਂ ਦਰਖਾਸਤਾਂ ਨੂੰ ਰੋਕ ਸਕਦਾ। ਤੀਜਾ, ਉਹਨੇ ਮੇਰੇ ਤੇ ਦੋਸ਼ ਲਾਇਆ ਹੈ ਕਿ ਮੈਂ ਉਹਦਾ ਘਰ ਉਜਾੜਿਆ। ਮੈਂ ਕੋਰਟ ਦੇ ਵਿੱਚ ਉਹਦੇ ਦਸ ਸਾਲ ਮਾਮਲਾ ਚੱਲਿਆ, ਮੈਂ ਕਿਤੇ ਕੋਰਟ ਦੇ ਵਿੱਚ ਆਪਣੇ ਸਹੁਰੇ ਪਰਿਵਾਰ ਦੇ ਨਾਲ ਨਹੀਂ ਗਿਆ ਉਹਦੇ ਖਿਲਾਫ। ਮੈਂ ਉਹਦੇ ਖਿਲਾਫ ਕਿਤੇ ਕੋਈ ਗਵਾਹੀ ਨਹੀਂ ਦਿੱਤੀ, ਕਿਤੇ ਕੋਈ ਦਰਖਾਸਤ ਨਹੀਂ ਦਿੱਤੀ, ਨਾ ਉਹਨੇ ਮੇਰਾ ਨਾਂ ਲਿਆ ਕੋਰਟ ਦੇ ਵਿੱਚ ਕਿਤੇ। ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਰਹੇ ਆ। ਉਹਦੇ ਤੇ ਮੁਕੱਦਮਾ ਦਰਜ ਹੋਇਆ, ਦਰਜ ਹੋਏ ਮੁਕੱਦਮੇ ਕਾਰਨ ਉਹਨੂੰ ਨੌਕਰੀ ਤੋਂ ਹਟਾਇਆ ਗਿਆ। ਕਿਸੇ ਅਫਸਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ, ਮੈਂ ਉਹਦੇ ਖਿਲਾਫ ਕਿਸੇ ਨੂੰ ਕੋਈ ਗੱਲ ਕਹੀ ਹੋਵੇ ਆਪਣੇ ਸਹੁਰਿਆਂ ਦੇ ਹੱਕ ਦੇ ਵਿੱਚ, ਸਤਿਗੁਰੂ ਮੈਂ ਤੇਰਾ ਦੇਣਦਾਰ ਹਾਂ। ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਛੱਡਿਆ ਔਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਸਾਲਾਂ ਦੇ ਵਿੱਚ, ਦਸਾਂ ਸਾਲਾਂ ਦੇ ਵਿੱਚ ਮੈਂ ਉਹਨੂੰ ਸਿਰਫ ਬਾਜ਼ਾਰ ਦੇ ਵਿੱਚ ਤਿੰਨ ਜਾਂ ਚਾਰ ਵਾਰ ਦੇਖਿਆ ਤੇ ਸਤਾਰਾਂ ਤੋਂ ਲੈ ਕੇ ਹੁਣ ਤੱਕ ਮੈਂ ਉਹਦੇ ਬਾਰੇ ਪਤਾ ਹੀ ਨਹੀਂ ਕੀਤਾ ਕਿ ਉਹ ਮਰਿਆ ਜਾਂ ਜਿਉਂਦਾ, ਕਿੱਥੇ ਹੈ, ਕਿੱਥੇ ਨਹੀਂ ਹੈ। ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ ਕਿ ਮੇਰੇ ਸਬੰਧ ਉਹਦੀ ਪਤਨੀ ਨਾਲ ਰਹੇ ਜਿਹੜੀ ਸਾਬਕਾ ਸੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਸਾਡੀ ਸ਼ਾਦੀ ਹੋਈ ਉਹ ਅੱਠਵੀਂ ਨੌਵੀਂ ਚ ਪੜ੍ਹਦੀ ਸੀ, ਬਾਰ੍ਹਵੀਂ ਤੱਕ ਉਹਦੀ ਮੈਂ ਫੀਸ ਦੇ ਪੈਸੇ ਦਿੱਤੇ, ਪੜ੍ਹਾਇਆ ਉਹਨੂੰ ਆਪਣੀ ਬੇਟੀ ਸਮਝ ਕੇ, ਉਹਦੇ ਵਿਆਹ ਦੇ ਵਿੱਚ ਖਰਚਾ ਕੀਤਾ। ਔਰ ਮੈਂ ਤਖਤ ਸਾਹਿਬ ਦੀ ਇਸ ਫਸੀਲ ਤੋਂ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਔਰ ਸਮੁੱਚੀ ਸੰਗਤ ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਕਿ ਜਿਹੜਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਹੈ, ਜੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸੰਬੰਧ ਹੋਣ, ਨਜਾਇਜ਼ ਸੰਬੰਧ ਹੋਣ, ਜਿਸਮਾਨੀ ਸੰਬੰਧ ਹੋਣ, ਉੱਨੀ ਸੌ ਨੜਿਨਵੇਂ ਦੇ ਵਿੱਚ ਮੇਰੀ ਸ਼ਾਦੀ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ, ਤਾਂ ਮੈਂ ਮੇਰੇ ਪਰਿਵਾਰ ਸਹਿਤ ਅਸੀਂ ਗਰਕ ਹੋ ਜਾਈਏ ਜਿਹੜਾ ਉਹਨੇ ਝੂਠਾ ਦੋਸ਼ ਲਾਇਆ। ਤੇ ਨਹੀਂ, ਹੇ ਸਤਿਗੁਰੂ, ਮੈਂ ਇੱਕ ਅਰਦਾਸ ਤੇਰੇ ਅੱਗੇ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਮੂਹਰੇ, ਉਹਨਾਂ ਨੂੰ ਜ਼ਰੂਰ ਨੰਗਿਆਂ ਕਰੀ। ਜਿਹੜੇ ਉਹਨੂੰ ਲਈ ਫਿਰਦੇ ਨੇ ਕਿ ਬਹੁਤ ਚੰਗਾ ਸੀ, ਹੇ ਸਤਿਗੁਰੂ, ਉਹਨਾਂ ਦੀਆਂ ਧੀਆਂ ਨੂੰ, ਭੈਣਾਂ ਨੂੰ ਉਹਦੇ ਵਰਗਾ ਚੰਗਾ ਘਰ ਵਾਲਾ ਮਿਲੇ ਜੋ ਸਾਡੀ ਬੱਚੀ ਦੇ ਨਾਲ ਉਹ ਕਰਦਾ ਰਿਹਾ, ਜ਼ੁਲਮ ਕਰਦਾ ਰਿਹਾ, ਧੱਕਾ ਕਰਦਾ ਰਿਹਾ, ਗਰਭਵਤੀ ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ, ਆਪਣੇ ਮਲ ਦੇ ਨਾਲ ਕੱਪੜੇ ਲਬੇੜ ਕੇ ਤੇ ਉਹਨੂੰ ਧੋਣ ਵਾਸਤੇ ਮਜਬੂਰ ਕਰਦਾ ਰਿਹਾ। ਮੈਂ ਅੱਜ ਆਪ ਸਭ ਸੰਗਤ ਦੀ ਹਾਜ਼ਰੀ ਦੇ ਵਿੱਚ ਦੱਸਦਾ, ਔਰ ਜਿਹੜੇ ਮੈਂ ਗੁਨਾਹ ਕੀਤੇ ਮੈਂ ਉਹ ਵੀ ਦੱਸਦਾ ਅੱਜ ਮੈਂ ਕਿਹੜੇ ਗੁਨਾਹ ਕੀਤੇ ਹੈ। ਪਹਿਲਾ ਗੁਨਾਹ ਮੈਂ ਕੀਤਾ ਕਿ ਉਹਦੀਆਂ ਬੱਚੀਆਂ ਨੂੰ ਮੈਂ ਭਾਂਡੇ ਮਾਂਜਣ ਵਾਸਤੇ ਮਜਬੂਰ ਨਹੀਂ ਹੋਣ ਦਿੱਤਾ, ਅਨਾਥ ਆਸ਼ਰਮ ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੋਣ ਦਿੱਤਾ, ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਪੜ੍ਹਾਇਆ। ਅੱਜ ਪੜ੍ਹ ਰਹੀਆਂ ਨੇ, ਇੱਕ ਵਿਦੇਸ਼ ਪੜ੍ਹਦੀ ਹੈ, ਇੱਕ ਇੱਥੇ ਪੜ੍ਹਦੀ ਹੈ, ਚੰਗੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹੈ ਵਿਦੇਸ਼ ਦੇ ਵਿੱਚ। ਦੂਜਾ ਜਿਹੜਾ ਮੈਂ ਗੁਨਾਹ ਕੀਤਾ ਹੈ, ਉਹ ਮੈਂ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਜਿਹੜਾ ਫੈਸਲਾ ਕੀਤਾ ਉਹਦੇ ਵਿੱਚ ਸ਼ਾਮਲ ਹੋ ਕੇ ਕੀਤਾ ਹੈ। ਤੇ ਤੀਜਾ ਜਿਹੜਾ ਗੁਨਾਹ ਕੀਤਾ ਹੈ, ਉਹ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ ਤੱਕ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਹੇ ਹੈ ਕਿ ਦੋ ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਪਾਪਾਂ ਦਾ ਭਾਗੀ ਨਹੀਂ ਬਣੂੰਗਾ। ਇਹ ਮੇਰੇ ਗੁਨਾਹ ਨੇ, ਜਿਨ੍ਹਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਾਜ਼ਾਰਾਂ ਦੇ ਵਿੱਚ, ਮੇਰੇ ਪਰਿਵਾਰ ਨੂੰ, ਸੋਸ਼ਲ ਮੀਡੀਆ ਦੇ ਉੱਤੇ, ਸੜਕਾਂ ਦੇ ਉੱਤੇ ਜਗ੍ਹਾ ਜਗ੍ਹਾ ਪ੍ਰਚਾਰ ਕੇ ਜਿਹੜਾ ਹੈ ਉਹ ਨੰਗਾ ਕਰਨ ਦਾ ਜਿਹੜਾ ਯਤਨ ਕੀਤਾ ਗਿਆ, ਕਿਰਦਾਰ ਕੁਸ਼ੀ ਜਿਹੜੀ ਹੈ ਮੇਰੀ ਕੀਤੀ ਗਈ ਹੈ। ਔਰ ਆਖਰ ਦੇ ਵਿੱਚ ਮੈਂ ਫੇਰ ਕਹਿਣਾ ਕਿ ਜੇ ਉਸ ਲੜਕੀ ਨਾਲ ਮੇਰੇ ਜਿਸਮਾਨੀ, ਮੇਰੇ ਸਰੀਰਕ ਨਜਾਇਜ਼ ਸੰਬੰਧ ਹੋਣ, ਹੇ ਸਤਿਗੁਰੂ ਮੈਨੂੰ ਗਰਕ ਕਰੀ। ਮੈਂ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਅਸੀਂ ਤੁਹਾਨੂੰ ਉੱਪਰ ਇਸ ਦੀ ਇਬਾਰਤ ਬੰਨੀ ਹੈ ਅਤੇ ਹੇਠਾਂ ਤੁਹਾਨੂੰ ਵੀਡੀਓ ਦਿਖਾਈ ਹੈ, ਦੋਵੇਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਅਸੀਂ ਇਹਨਾਂ ਵਿਚਲੀ ਕਿਸੇ ਵੀ ਜੋ ਤੱਥ ਦਿੱਤੇ ਗਏ ਨੇ ਉਹਦੇ ਉੱਤੇ ਕੋਈ ਕਮੈਂਟਰੀ ਨਹੀਂ ਕੀਤੀ। ਅਸੀਂ ਜਥੇਦਾਰ ਸਾਹਿਬ ਨੇ ਜੋ ਪੰਥ ਦੇ ਨਾਮ ਬਿਆਨ ਦਿੱਤਾ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ, ਉਸ ਉੱਪਰ ਵੀ ਅਸੀਂ ਕੋਈ ਕਮੈਂਟਰੀ ਨਹੀਂ ਕੀਤੀ। ਤੁਸੀਂ ਆਪ ਫੈਸਲਾ ਕਰ ਸਕਦੇ ਹੋ। ਜੇਕਰ ਇਹ ਤੁਹਾਨੂੰ ਵੀਡੀਓ ਪਸੰਦ ਆਈ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਮਿੱਤਰਾਂ ਸੰਬੰਧੀਆਂ ਨਾਲ ਸਾਂਝੀ ਕਰੋ। ਔਰ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਇਸ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ ਔਰ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ, ਤਾਂ ਜੋ ਜਿਹੜੀ ਵੀ ਵੀਡੀਓ ਜਿਸ ਸਮੇਂ ਅਸੀਂ ਵੀ ਅਪਲੋਡ ਕਰੀਏ ਉਸ ਦਾ ਸੁਨੇਹਾ ਤੁਹਾਡੇ ਤੱਕ ਪਹੁੰਚੇ, ਕਮਿਊਨੀਕੇਸ਼ਨ ਪਹੁੰਚੇ ਅਤੇ ਤੁਸੀਂ ਉਸ ਦਾ ਖੁਦ ਨਿਰੀਖਣ ਕਰ ਸਕੋ। ਇਸ ਦੀ ਕਮੈਂਟ ਪੱਟੀ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਦਰਜ ਕਰਾਓ। ਸੋ ਅਸੀਂ ਆਵਾਂਗੇ ਫਿਰ ਇੱਕ ਹੋਰ ਵਧੀਆ ਮੁੱਦੇ ਤੇ, ਵੱਡੇ ਮੁੱਦੇ ਤੇ, ਇੰਪੋਰਟੈਂਟ ਮੁੱਦੇ ਤੇ ਇੱਕ ਨਵੀਂ ਵੀਡੀਓ ਲੈ ਕੇ। ਤਦ ਤੱਕ ਸਾਨੂੰ ਆਗਿਆ ਦਿਓ। ਧੰਨਵਾਦ। ਸਤਿ ਸ੍ਰੀ ਅਕਾਲ।